ਰੀਲਾਂ ਤੇ ਲੱਕ ਹਿਲਾਉਣ ਵਾਲਿਆਂ ਦੀਆਂ ਵੀਡੀਓ ਆਪਾਂ ਅੱਜ ਕੱਲ੍ਹ ਬੜੀਆਂ ਸ਼ੇਅਰ ਕਰ ਦਿੰਦੇ ਆ ਤੇ ਜੇ ਕੋਈ ਚੰਗੀ ਚੀਜ਼ ਆਉਂਦੀ ਆਪਾਂ ਸ਼ੇਅਰ ਨਹੀਂ ਕਰਦੇ। ਤਾਂ ਸਕਰੀਨ ਤੇ ਜੋ ਤੁਸੀਂ ਪੰਜਾਬ ਦੀ ਧੀ ਦਸਤਾਰ ਸਜਾਈ ਦੇਖ ਰਹੇ ਹੋ, ਇਹਦੀ ਇੱਕ ਪ੍ਰਾਪਤੀ, ਇਹਦੀ ਮਿਹਨਤ ਦੀ ਤੁਹਾਨੂੰ ਜਿਹੜੀ ਜਾਣਕਾਰੀ ਦੇਵਾਂਗੇ। ਇਸ ਕੁੜੀ ਦਾ ਨਾਮ, ਇਸ ਪੰਜਾਬੀ ਮੁਟਿਆਰ ਦਾ ਨਾਮ ਹੈ ਰਾਜਵੀਰ ਕੌਰ। ਤਾਂ ਇਸ ਨੇ ਕਨੇਡਾ ਦੇ ਵਿੱਚ ਆਪਣੇ ਦੇਸ਼ ਦਾ, ਆਪਣੇ ਪੰਜਾਬ ਦਾ, ਆਪਣੇ ਪਿੰਡ ਦਾ, ਆਪਣੇ ਮਾਂ-ਪਿਓ ਦਾ ਨਾਮ ਹੈ ਜਿਹੜਾ ਰੋਸ਼ਨ ਕੀਤਾ ਹੈ। ਆਪਣੀ ਮਿਹਨਤ ਦੇ ਜ਼ਰੀਏ, ਆਪਣੀ ਕਾਬਲੀਅਤ ਦੇ ਜ਼ਰੀਏ ਇੱਕ ਮੁਕਾਮ ਹਾਸਲ ਕੀਤਾ ਹੈ। ਤਾਂ ਇਹ ਰਾਜਵੀਰ ਕੌਰ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਪਿੰਡ ਧਾਂਦੇਵਾਲਾ ਦੀ ਰਹਿਣ ਵਾਲੀ ਹੈ। ਤਾਂ ਰਾਜਵੀਰ ਕੌਰ ਹੈ ਜਿਹੜੀ 2016 ਦੇ ਵਿੱਚ ਕਨੇਡਾ ਗਈ ਸੀ। ਤਾਂ ਹੁਣ ਇਹ ਉੱਥੇ ਕੈਨੇਡੀਅਨ ਪੁਲਿਸ ਦੇ ਵਿੱਚ, ਜੋ ਕਨੇਡਾ ਦੀ ਪੁਲਿਸ ਹੈ, ਇਹਦੇ ਵਿੱਚ ਭਰਤੀ ਹੋ ਗਈ ਤੇ ਪਹਿਲੀ ਦਸਤਾਰਧਾਰੀ ਮਹਿਲਾ ਭਰਤੀ ਹੋਈ ਹੈ। ਇਹ ਪਹਿਲੀ ਕੁੜੀ ਬਣ ਗਈ, ਇਹ ਪਹਿਲੀ ਪੰਜਾਬ ਦੀ ਧੀ ਬਣ ਗਈ ਜਿਹੜੀ ਕਨੇਡਾ ਦੇ ਵਿੱਚ, ਕਨੇਡਾ ਦੀ ਪੁਲਿਸ ਹੈ ਜਿਹੜੀ, ਮੈਂ ਪੰਜਾਬ ਪੁਲਿਸ ਕਹਿ ਦਿੰਦੇ ਆ, ਤਾਂ ਉਹ ਕਨੇਡਾ ਦੀ ਪੁਲਿਸ ਦੇ ਵਿੱਚ ਭਰਤੀ ਹੋ ਗਈ। ਤਾਂ ਪੂਰੇ ਪੰਜਾਬ ਲਈ, ਇਹਨਾਂ ਦੇ ਪਿੰਡ ਲਈ, ਇਹਦੇ ਮਾਂ-ਬਾਪ ਲਈ, ਆਪਣੇ ਦੇਸ਼ ਲਈ ਮਾਣ ਵਾਲੀ ਗੱਲ ਹੈ। ਸੋ ਆਪਣੀ ਦਸਤਾਰ ਦਾ ਕਿੱਥੋਂ ਤੱਕ ਜਿਹੜਾ ਨਾਂ ਚਮਕਾਇਆ ਹੈ, ਦਸਤਾਰ ਸਾਨੂੰ ਕਿਵੇਂ ਮਿਲੀ ਹੈ, ਕੀ ਇਸ ਦਾ ਮੁੱਲ ਹੈ, ਪਹਿਲਾਂ ਸਿੱਧੂ ਮੂਸੇਵਾਲਾ ਵੀ ਦੱਸ ਗਿਆ ਸੀ ਤੇ ਇਸ ਤੋਂ ਬਾਅਦ ਪੰਜਾਬ ਦੇ ਜੰਮਪਲ, ਚਾਹੇ ਮੁੰਡੇ ਹੈ ਚਾਹੇ ਕੁੜੀਆਂ ਨੇ, ਜਦੋਂ ਵੀ ਕੋਈ ਮੁਕਾਮ ਪ੍ਰਾਪਤ ਕਰਦੀਆਂ ਨੇ ਤਾਂ ਦਸਤਾਰ ਦਾ ਜ਼ਿਕਰ ਜ਼ਰੂਰ ਹੁੰਦਾ ਹੈ। ਤਾਂ ਹੁਣ ਤੁਹਾਡੇ ਸਾਰੇ ਹੈ, ਪਤਾ ਵੀ ਲੱਗ ਜੂ ਕਿੰਨੇ ਕੁ ਇਸ ਵੀਡੀਓ ਨੂੰ ਸ਼ੇਅਰ ਕਰਦੇ ਆ।